ਅੱਜ ਬਲਾਕ ਖੇੜਾ ਦੇ ਅਧੀਨ ਪੈਂਦੇ ਪਿੰਡਾਂ ਵਿੱਚ ਹਲਕਾ ਵਿਧਾਇਕ ਲਖਵੀਰ ਸਿੰਘ ਰਾਏ ਨੇ ਆਪਣੇ ਸਾਥੀਆਂ ਸਮੇਤ ਹਲਕਾ ਸ਼੍ਰੀ ਫਤਹਿਗੜ ਸਾਹਿਬ ਦੇ ਉਮੀਦਵਾਰ ਗੁਰਪ੍ਰੀਤ ਸਿੰਘ ਜੀ ਪੀ ਦੀ ਜਿੱਤ ਲਈ ਮੰਗੀਆਂ ਵੋਟਾਂ ਅਤੇ ਪਾਰਟੀ ਦੀਆਂ ਨੀਤੀਆਂ ਨੂੰ ਲੋਕਾਂ ਸਾਹਮਣੇ ਜਾਗਰੂਕ ਕੀਤਾ।
ਅੱਜ ਅਸੀਂ ਅ, ਬਡਾਲੀ ਮਾਈਕੀ ਪਿੰਡ ਆਇਆ। ਜਿਵੇਂ ਇਲੈਕਸ਼ਨ ਦਾ ਦੌਰ ਚੱਲ ਰਿਹਾ, ਸਾਡੇ ਆਮ ਆਦਮੀ ਪਾਰਟੀ ਦੇ ਗੁਰਪ੍ਰੀਤ ਸਿੰਘ ਜੀਪੀ ਸਾਹਿਬ ਨੇ, ਉਹਨਾਂ ਲਈ ਵੋਟਾਂ ਮੰਗਦੇ ਆ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀਆਂ ਜੋ ਕੰਮ ਕੀਤੇ ਨੇ ਦੋ ਸਾਲ ਦੇ ਵਿੱਚ, ਉਹ ਲੋਕਾਂ ਦੇ ਅੱਗੇ ਰੱਖਦੇ ਆ। ਬਹੁਤ ਵਧੀਆ ਹੰਗਾਰਾ ਮਿਲ ਰਿਹਾ, ਲੋਕਾਂ ਦਾ ਪਿਆਰ ਮਿਲ ਰਿਹਾ ਔਰ ਉਮੀਦ ਹੈ ਕਿ ਬਹੁਤ ਵੱਡੀ ਜਿੱਤ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਔਰ ਪਾਰਲੀਮੈਂਟ ਹਲਕਾ ਫਤਿਹਗੜ੍ਹ ਸਾਹਿਬ ਤੋਂ ਜੀਪੀ ਸਾਹਿਬ ਦੀ ਹੋਊਗੀ।
ਇੱਕ ਸ਼ੋਸ਼ਾ ਉੱਠਿਆ ਸੀ ਕਿ ਤਿੰਨ ਲੱਖ ਰੁਪਏ ਦਾ ਵਾਅਦਾ ਕੀਤਾ ਸੀ, ਨਹੀਂ ਪਾਇਆ, ਉਹ ਕਿਵੇਂ ਤੁਸੀਂ ਨਜਿੱਠਿਆ?
ਸਰ, ਮੈਂ ਦੋ ਚਾਰ ਆਪਣੇ ਸਾਡੇ ਭਾਈ ਉਹਨੇ ਉਹ ਖੜੇ ਸੀ ਕਿ ਤਿੰਨ ਲੱਖ ਰੁਪਇਆ ਕਹਿ ਕੇ ਗਏ ਸੀ, ਪਿਆ ਨਹੀਂ। ਉਹ ਮੈਂ ਨਾਲ ਦੀ ਨਾਲ ਵੀਡੀਓ ਸਾਹਿਬ ਤੋਂ ਰਸੀਦ ਮੰਗਾ ਕੇ ਸੱਤ ਲੱਖ ਸੱਤਰ ਹਜ਼ਾਰ ਦੀ, ਆ ਦੇਖੋ ਆਹ ਰਸੀਦ ਹੈ, ਬਡਾਲੀ ਮਾਈਕੀ ਸੱਤ ਲੱਖ ਸੱਤਰ ਹਜ਼ਾਰ ਆਇਆ ਵਾ, ਤਿੰਨ ਲੱਖ ਦੇ ਉਲਟ ਦੁੱਗਣਾ ਪੈਸਾ ਸੀ ਭੇਜਿਆ। ਸੋ ਉਹਨਾਂ ਨੂੰ ਸ਼ਾਇਦ ਨਹੀਂ ਪਤਾ, ਉਹਨਾਂ ਨੇ ਨੌਲੇਜ ਨਹੀਂ, ਕਈ ਬੰਦੇ ਕੰਮ ਨਹੀਂ ਕਰਦੇ, ਵੈਸੇ ਇਲਜ਼ਾਮ ਲਾਉਂਦੇ ਨੇ। ਸੱਤ ਲੱਖ ਸੱਤਰ ਹਜ਼ਾਰ ਇਹਨਾਂ ਨੂੰ ਦਿਖਾਤਾ ਕਿ ਤੁਹਾਡੇ ਅਕਾਊਂਟ 'ਚ ਹੈ, ਕੰਮ ਕਰਾਓ, ਜਿੰਨਾ ਹੋਰ ਪੈਸਾ ਉਹ ਵੀ ਦਵਾਂਗੇ। ਅ, ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਿਹਾ ਪਾਰਟੀਬਾਜ਼ੀ ਤੋਂ ਰਹਿਤ ਪਿੰਡਾਂ ਦੀ ਡਿਵੈਲਪਮੈਂਟ ਕਰਾਉਣੀ, ਅਸੀਂ ਲੋਕਾਂ ਦੀ ਸੇਵਾ ਕਰਨੀ।
ਤੁਸੀਂ ਸਰਪੰਚ ਦੇ ਅੰਕਲ ਹੋ, ਸਰਪੰਚ ਸਾਹਿਬ ਨੇ ਕਿਹਾ ਸੀ ਕਿ ਤਿੰਨ ਲੱਖ ਰੁਪਏ ਰਾਏ ਸਾਹਿਬ ਨੇ ਵਾਅਦਾ ਕਰਕੇ ਨਹੀਂ ਪਾਇਆ, ਤੁਸੀਂ ਆਪਣੇ ਹੱਥਾਂ ਨਾਲ ਕੱਢ ਕੇ ਰਾਏ ਸਾਹਿਬ ਨੂੰ ਦਿਖਾਇਆ ਕਿ ਤਿੰਨ ਲੱਖ ਰੁਪਏ ਇਹ ਆ ਚੁੱਕਿਆ, ਪਰ ਸਰਪੰਚ ਦਾ ਕਹਿਣਾ ਉਲਟ ਹੈ, ਤੁਸੀਂ ਕੀ ਕਹਿਣਾ ਚਾਹੁੰਦੇ?
ਹਾਂਜੀ। ਦੇਖੋ, ਤਿੰਨ ਲੱਖ ਨਹੀਂ, ਸੱਤ ਲੱਖ ਸਤੱਤਰ ਹਜ਼ਾਰ ਦਾ ਚੈੱਕ ਅਸੀਂ ਖੁਦ ਲੈ ਕੇ ਆਏ ਤੇ ਮੇਰਾ ਮੈਂ ਨਹੀਂ ਤਾਂ ਮੇਰਾ ਬ੍ਰਦਰ ਗਿਆ ਤਾਂ ਇਹਨਾਂ ਨੂੰ ਫੋਨ ਕੀਤਾ, ਇਹ ਵੀ ਹੈ ਨਹੀਂ ਸੀਗੇ, ਮੇਰਾ ਭਤੀਜਾ ਗਿਆ ਸੀਗਾ। ਸੱਤ ਲੱਖ ਸਤੱਤਰ ਹਜ਼ਾਰ ਦਾ ਚੈੱਕ ਲਿਆ ਗਿਆ, ਮੈਂ ਖੁਦ ਲਿਆ। ਹਾਂ, ਮੈਂ ਫੋਟੋ ਲਈ ਸੀ, ਮੇਰਾ ਫੋਨ ਗੁੰਮ ਹੋ ਗਿਆ। ਉਹ ਲਿਆ ਗਿਆ, ਸਰਪੰਚ ਸਾਹਿਬ ਨੂੰ ਦਿੱਤਾ, ਉਹ ਸਰਪੰਚ ਸਾਹਿਬ ਨੇ ਕਿੱਥੇ ਲਾਇਆ ਕਿੱਥੇ ਨਹੀਂ ਲਾਇਆ ਉਹਦਾ ਸਾਨੂੰ ਨਹੀਂ ਪਤਾ। ਲਿਆ ਕੇ ਦਿਆ ਸਰਪੰਚ ਸਾਹਿਬ ਨੂੰ।
ਹੁਣ ਹੁਣ ਤੁਸੀਂ ਰਾਏ ਸਾਹਿਬ ਨੂੰ ਕੀ ਵਿਸ਼ਵਾਸ ਦਿਵਾਉਂਦੇ ਹੋ, ਜੀਪੀ ਸਾਹਿਬ ਨੂੰ ਵੋਟਾਂ ਪਾ ਕੇ ਜਿਤਾਓਗੇ?
ਜਿੱਤੇਗਾ ਹੀ, ਪਹਿਲਾਂ ਜਿੱਤੇ ਹੁਣ ਵੀ ਜਿੱਤੇਗਾ। ਵੋਟਾਂ ਪਹਿਲਾਂ ਹੀ ਪਈਆਂ, ਹੁਣ ਵੀ ਪੈਣੀਆਂ ਹੀ ਪੈਣੀਆਂ ਉਹਦਾ। ਹਾਂਜੀ, ਵੋਟਾਂ ਹਰ ਪੰਜ ਸਾਲ ਬਾਅਦ ਪੈਂਦੀਆਂ ਪੈਣੀਆਂ ਹੈ। ਜਿੱਤਣਗੇ, ਜਿਹਨੇ ਕੰਮ ਕਰਿਆ ਉਹ ਜਿੱਤੇਗਾ। ਪਰ ਮੈਂ ਇਹ ਕਹਿੰਦਾ ਵੀ ਇਲਾਕੇ ਦੇ ਨਾਲ ਥੋੜਾ ਟੱਚ ਵਿੱਚ ਜਿਹੜਾ ਬੰਦਾ ਰਹਿੰਦਾ ਹੈ ਉਹਦਾ ਹੁੰਗਾਰਾ ਜ਼ਿਆਦਾ ਮਿਲਦਾ। ਜਿਹੜਾ ਟੱਚ ਵਿੱਚ ਹੁਣ ਅਸੀਂ ਉਹ ਦੇਖਿਆ ਹੀ ਨਹੀਂ ਹੈ, ਜਿਹੜਾ ਪਹਿਲੇ ਐਮਪੀ ਦਾ ਅਮਰ ਸਿੰਘ, ਉਹਦਾ ਨਾਂ ਹੀ ਨਹੀਂ ਸਾਨੂੰ ਬਾਅਦ ਵਿੱਚ ਪਤਾ ਲੱਗ ਰਿਹਾ ਐਮਪੀ ਅਮਰ ਸਿੰਘ ਦਾ, ਉਹਦਾ ਨਾਮ ਹੀ ਨਹੀਂ ਪਤਾ। ਸਿਰਫ ਇੱਕ ਅ, ਇਹ ਹੁਣ ਕੇਪੀ ਸਿੰਘ ਨੂੰ ਸੁਣਿਆ ਤਾਂ ਅਸੀਂ ਨੇ, ਬਸੀ ਦੇ ਆਏ ਹੋ ਕੇਪੀ ਸਿੰਘ ਬਸੀ ਤੋਂ ਨਾ, ਜੀਪੀ ਜੀਪੀ ਸਿੰਘ ਬਸੀ ਤੋਂ ਆ, ਉਹਦਾ ਉਹਦਾ ਸਾਨੂੰ ਸੁਣਿਆ ਹੋਇਆ।
ਜੀਪੀ।
ਉਹ ਐਮਐਲਏ ਵੀ ਰਹੇ, ਕੱਲ੍ਹ ਪਰਸੋਂ ਇੰਟਰਵਿਊ ਵੀ ਆ ਰਹੀ ਸੀ ਉਹਨਾਂ ਦੀ, ਮੈਂ ਦੇਖਦਾ ਰਹਿੰਦਾ, ਡਿਬੇਟ ਚੱਲ ਰਹੀ ਸੀ। ਅੱਛਾ ਬੰਦਾ ਹੈ, ਨੇਚਰ ਵੀ ਅੱਛਾ ਹੈ।
ਧੰਨਵਾਦ ਜੀ।
ਸਾਰਾ। ਪਰ ਹੁਣ ਤਾਂ ਕੋਈ ਇੰਨੀ ਪਾਰਟੀਬਾਜ਼ੀ ਵੀ ਨਹੀਂ ਹੈ। ਜਾਂ ਤਾਂ ਗੰਡਾਸੀਆਂ ਰੱਖਦੇ ਤੇ ਮੇਰੇ ਕੋਈ ਨਹੀਂ ਤੁਰਦਾ ਤਾਂ ਉੱਥੇ। ਕ- ਇਹ ਜਿੰਨੇ ਨਾਲੇ ਤੁਹਾਡੇ ਮਾਜਰੀ ਜੀ ਨੂੰ ਗੰਦ ਕੱਢਿਆ ਵਾ, ਆਹ ਸਭ ਮੇਰਾ ਕੱਢਿਆ ਵਾ, ਸਾਰੀ ਮਾਜਰੀ ਨੂੰ ਪਤਾ। ਤੁਸੀਂ ਪੁਰਾਣੇ, ਤੁਹਾਨੂੰ ਤਾਂ ਸਾਰਾ ਪਤਾ, ਠੀਕ ਹੈ। ਹੁਣ ਵੀ ਕੋਈ ਡਰਨੇ ਦੀ ਲੋੜ ਨਹੀਂ, ਵੋਟਾਂ ਪਾਓ, ਜਿਹੜੇ ਤੁਹਾਡੇ ਕੰਮ ਹੋਣਗੇ ਮੈਂ ਕਰਾਉਂਗਾ ਹੁਣ, ਠੀਕ ਹੈ। ਇਹ ਸਾਡੇ ਰਾਏ ਸਾਹਿਬ ਬੈਠੇ ਆ, ਇਹ ਤਾਂ ਸਾਡੇ ਚੇਅਰਮੈਨ ਸਾਹਿਬ ਬੈਠੇ ਆ, ਯੋਧੇ ਬੰਦੇ ਆ। ਐ ਨਹੀਂ ਹੈ ਵੀ ਜਿਹੜੀ ਗੱਲ ਨੂੰ ਕਹਿ ਤਾਂ ਹੋਊਗੀ ਨਹੀਂ। ਉਹਦੇ ਵਿੱਚ ਮੈਂ ਮੈਨੂੰ ਫੜ ਲਿਓ ਤੁਸੀਂ ਜੇ ਕੋਈ ਤੁਹਾਡਾ ਕੰਮ ਨਾ ਹੋਵੇ। ਹੁਣ ਤੁਹਾਡੇ ਕੋਲ ਮੈਂ ਵਾਅਦਾ ਕਰਦਾ।
प्रॉपर्टी बेचने और खरीदने के लिए संपर्क करें फेयर डील प्रॉपर्टीज।